ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਵਿਚਾਰ ਦਾ ਵਿਸ਼ਾ ਹੈ ਕਿ ਇਹ ਗੱਲ ਅਕਸਰ ਸੋਸ਼ਲ ਮੀਡੀਆ ਤੇ ਵੀ ਹੈ ਤੇ ਜਦ ਵੱਖ-ਵੱਖ ਜਗ੍ਹਾ ਕੈਂਪ ਵੀ ਲੱਗਦੇ ਨੇ ਜਾਂ ਸੰਵਾਦ ਹੁੰਦਾ, ਵਿਚਾਰ ਗੋਸ਼ਟੀ, ਤਾਂ ਇੱਕ ਪ੍ਰਸ਼ਨ ਇਹ ਸਾਡੇ ਸਿੱਖ ਸਮਾਜ ਵਿੱਚ ਹੀ ਉੱਭਰਿਆ। ਇਹ ਭਾਵਨਾਵਾਂ ਵਾਲੇ ਗੁਰਸਿੱਖਾਂ ਲਈ ਨਹੀਂ, ਇਹ ਜਿਹੜਾ ਇੱਕ ਕਈ ਵਾਰੀ ਬੇਲੋੜਾ ਤਰਕ ਖੜ੍ਹਾ ਹੋ ਜਾਂਦਾ ਹੈ ਕਿ ਬਿਨਾਂ ਵਿਚਾਰੇ ਬਾਣੀ ਪੜ੍ਹਨ ਦਾ ਕੋਈ ਲਾਭ ਹੈ, ਔਰ ਇਹਦੇ ਬਾਰੇ prof.sahib singh ji ਨੇ ਕੀ ਉੱਤਰ ਦਿੱਤਾ, ਅੱਜ ਦਾ ਸਾਡਾ ਇਹ ਵਿਸ਼ਾ। ਇਹਦੇ ਸੰਬੰਧੀ ਜਦੋਂ prof.sahib singh ji ਨੇ ਵਾਰਤਾ ਲਿਖੀ ਤੇ ਉਹਨਾਂ ਨੇ ਇੱਕ ਫਰਾਂਸ ਦੇ ਵਿੱਚ ਪੂਰਬੀ ਉੱਤਰ ਇਲਾਕੇ ਦੇ ਵਿੱਚ ਨੈਂਸੀ ਸ਼ਹਿਰ ਹੈ, ਇਹ 1921 ਈਸਵੀ ਦੀ ਵਾਰਤਾ ਹੈ। ਇੱਥੇ ਹੈ ਡਾਕਟਰ ਕੁਈ। ਡਾਕਟਰ ਕੁਈ ਦੇ ਕੋਲੇ ਮਰੀਜ਼ ਆਉਂਦੇ ਆ, ਉਹ ਉਹਨਾਂ ਦੀ ਮਰਜ਼ ਪੁੱਛਦਾ, ਪਰ ਉਹਨਾਂ ਨੂੰ ਦਵਾਈ ਕੋਈ ਨਹੀਂ ਦਿੰਦਾ, ਪਰ ਉਹਨਾਂ ਨੂੰ ਇੱਕ ਅਰੋਗਤਾ ਦਾ ਵਾਕ ਲਿਖ ਕੇ ਦਿੰਦਾ ਹੈ ਤੇ ਉਸ ਅਰੋਗਤਾ ਦੇ ਵਾਕ ਦਾ ਜਿਹੜਾ ਭਾਵ ਅਰਥ ਹੈ ਕਿ ਮੈਂ ਦਿਨੋਂ ਦਿਨ ਤੰਦਰੁਸਤ ਹੋ ਰਿਹਾ, ਰੋਗ ਰਹਿਤ ਹੋ ਰਿਹਾ। ਪਰ ਇਹਨੂੰ ਰੋਜ਼ਾਨਾ ਸੌਣ ਤੋਂ ਪਹਿਲਾਂ 20 ਵਾਰ ਕਾਹਲੀ ਕਾਹਲੀ ਪੜ੍ਹਨਾ ਤੇ ਸਵੇਰੇ ਉੱਠ ਕੇ ਮੰਜੇ ਤੇ ਪਿਆਂ ਪਿਆਂ ਵੀ 20 ਵਾਰੀ ਜ਼ਰੂਰ ਪੜ੍ਹਨਾ। ਪਰ ਇਹ ਇੱਕ ਸਵੈ ਪ੍ਰੇਰਨਾ ਹੈ ਤੇ ਸੰਦੇਸ਼ ਹੈ ਅਚੇਤ ਮਨ ਨੂੰ ਵੀ ਕਿ ਮੇਰੇ ਰੋਗ ਦਾ ਇਲਾਜ ਹੋ ਰਿਹਾ ਔਰ ਮੈਂ ਦਿਨੋਂ ਦਿਨ ਤੰਦਰੁਸਤ ਹੋ ਰਿਹਾ। prof.sahib singh ji ਕਹਿੰਦੇ ਕਿ ਇਹਦੇ ਨਾਲ ਬੇਅੰਤ ਮਰੀਜ਼ ਜਿਹੜੇ ਰੋਗ ਮੁਕਤ ਹੋ ਗਏ। ਫਿਰ ਉਹਨਾਂ ਨੇ ਇਹਦੇ ਬਰਾਬਰ ਤੇ ਲਿਆ ਕੇ ਆਪਣੇ ਸਿੱਖ ਸਮਾਜ ਦੀ ਤਸਵੀਰ ਪੇਸ਼ ਕੀਤੀ, ਜੋ ਸਾਡੇ ਵਿੱਚ ਅੱਜ ਵੀ ਇਹੋ ਜਿਹੇ ਸ਼ੰਕੇ ਉਤਪੰਨ ਹੋ ਜਾਂਦੇ ਆ। ਉਹ ਕਹਿੰਦੇ ਕਿ ਸਾਡੇ ਸਿੱਖ ਭਾਈ ਵੀ ਕਈ ਵਾਰੀ ਇਹ ਵਿਚਾਰ ਕਰਦੇ ਆ ਜੀ, ਕਾਹਲੀ ਕਾਹਲੀ ਬਾਣੀ ਪੜ੍ਹਨ ਦਾ ਕੀ ਫਾਇਦਾ ਜਾਂ ਬਿਨਾਂ ਵਿਚਾਰੇ ਬਾਣੀ ਪੜ੍ਹਨ ਦਾ ਕੀ ਫਾਇਦਾ। ਡਾਕਟਰ ਕੁਈ ਦੀ ਉਦਾਹਰਨ ਉਹ ਇਸ ਨਜ਼ਰੀਏ ਤੋਂ ਦਿੰਦੇ ਆ ਕਿ ਇਹਨੂੰ ਤੇਜ਼ੀ ਨਾਲ 20 ਵਾਰ ਇਸ ਅਰੋਗਤਾ ਦੇ ਵਾਕ ਨੂੰ ਤਦ ਪੜ੍ਹਨਾ ਕਿ ਮਨ ਜਿਹੜਾ ਨਾ ਵਾਚੀ ਸੋਚੇ ਹੀ ਨਾ, ਉਹਦੇ ਵਿੱਚ ਨੈਗੇਟਿਵ ਵਿਚਾਰ ਆਉਣ ਹੀ ਨਾ। ਤਾਂ prof.sahib singh ji ਕਹਿੰਦੇ ਵੀ ਦੇਖੋ, ਇਹ ਇੱਕ ਆਪਣੇ ਆਪ ਦੀ ਇੱਕ ਸਵੈ ਪ੍ਰੇਰਨਾ ਹੈ, ਬਾਣੀ ਇੱਕ ਸ਼ਕਤੀ ਹੈ। ਤੇ ਸ਼ਕਤੀ ਦਾ ਹਵਾਲਾ ਦੇ ਕੇ ਫਿਰ ਉਹਨਾਂ ਨੇ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦੀ ਇੱਕ ਉਸ ਮਹਾਨ ਸਾਖੀ ਦਾ ਵਰਣਨ ਕੀਤਾ, ਜਦੋਂ ਸਿੱਖਾਂ ਦਾ ਵੀ ਇਹ ਸਵਾਲ ਸੀਗਾ ਕਿ ਬਿਨਾਂ ਵਿਚਾਰੇ ਬਾਣੀ ਪੜ੍ਹਨ ਦਾ ਕੋਈ ਫਾਇਦਾ ਹੈ, ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਇਸ ਸ਼ੰਕੇ ਦੀ ਨਿਵਰਤੀ ਕਰਦਿਆਂ ਕਿਹਾ ਕਿ ਇੱਕ ਕੋਰਾ ਬਰਤਨ ਹੋਵੇ ਮਿੱਟੀ ਦਾ ਤੇ ਸਰਦੀਆਂ ਦੇ ਦਿਨ ਹੋਣ, ਤੁਸੀਂ ਉਹਦੇ ਵਿੱਚ ਮੱਖਣ ਪਾਓ ਤੇ ਮੱਖਣ ਜਿਹੜਾ ਉਸ ਕੋਰੇ ਬਰਤਨ ਵਿੱਚ ਜਿਊਰਦਾ ਨਹੀਂ ਹੈ, ਜਿਊਰਦਾ ਮੀਨ ਸਿਮਦਾ ਨਹੀਂ ਹੈ।
ਪਰ ਕਹਿੰਦੇ ਥੋੜ੍ਹਾ ਜਿਹਾ ਸੇਕ ਦਿਓ ਤਾਂ ਉਹ ਮੱਖਣ ਪਿਘਲ ਕੇ ਕੋਰੇ ਬਰਤਨ ਵਿੱਚ ਜਿਊਰ ਜਾਏਗਾ, ਸਿਮ ਜਾਏਗਾ। ਕਹਿੰਦੇ ਗੁਰਸਿੱਖੋ, ਇਸੇ ਤਰ੍ਹਾਂ ਸਾਡਾ ਹਿਰਦਾ ਰੂਪੀ ਭਾਂਡਾ ਹੈ, ਇਹਦੇ ਵਿੱਚ ਅਨਮੋਲ ਬਾਣੀ ਰੂਪੀ ਮੱਖਣ ਤੁਸੀਂ ਰੱਖੋ। ਜਦੋਂ ਵਿਚਾਰ ਦਾ, ਸੰਵਾਦ ਦਾ ਸੇਕ ਆਏਗਾ ਤਾਂ ਇਹ ਪਿਘਲ ਕੇ ਤੁਹਾਡੇ ਹਿਰਦਾ ਰੂਪੀ ਕੋਰੇ ਬਰਤਨ ਵਿੱਚ ਹੀ ਸਮਾਏਗਾ, ਇਹਦੀ ਕਲਾ ਵਰਤੇਗੀ, ਇਹਦੀ ਸ਼ਕਤੀ ਵਰਤੇਗੀ। ਭਾਵੇਂ ਇਹਦੇ ਨਾਲ ਇੱਕ ਹੋਰ ਸਾਖੀ ਵੀ ਹੈ ਜਿਹੜੀ ਉਹ ਠੀਕਰੀ ਵਾਲੀ ਹੈ ਕਿ ਉਹ ਮਿੱਟੀ ਵਿੱਚ ਪਈ ਹੋਈ ਵੀ ਚਮਕ ਮਾਰਦੀ ਹੈ ਤੇ ਸਤਿਗੁਰਾਂ ਨੇ ਕਿਹਾ ਉਠਾਓ। ਤੇ ਇਹ ਜੇ ਘੱਟੇ ਮਿੱਟੀ ਵਿੱਚ ਰੁਲਦੀ ਹੋਈ ਠੀਕਰੀ ਵਿੱਚ ਵੀ ਚਮਕ ਹੈ ਤਾਂ ਕਿਸੇ ਸਮੇਂ ਇਸ ਬਰਤਨ ਦੇ ਵਿੱਚ ਘਿਓ ਸੀ, ਉਹਦਾ ਅਸਰ ਟੁੱਟਣ ਤੋਂ ਬਾਅਦ ਵੀ, ਮਿੱਟੀ ਵਿੱਚ ਰੁਲਣ ਤੋਂ ਬਾਅਦ ਵੀ ਨਹੀਂ ਗਿਆ। ਇਸ ਤਰ੍ਹਾਂ ਜਿਸ ਹਿਰਦੇ ਵਿੱਚ ਬਾਣੀ ਹੋਏਗੀ, ਬਾਣੀ ਦਾ ਪ੍ਰਤਾਪ ਹੋਏਗਾ, ਸ਼ਬਦ ਹੋਏਗਾ, ਉਹਦੀ ਸ਼ਕਤੀ, ਉਹਦੀ ਕਲਾ ਸਦੀਵ ਕਾਲ ਵਰਤਦੀ ਹੀ ਹੁੰਦੀ ਹੈ। ਇਹਦੇ ਵਿੱਚ ਪ੍ਰੋਫੈਸਰ ਸਾਹਿਬ ਹੋਣੀ ਇੱਕ ਸਮਾਜ ਨੂੰ ਭਰੋਸਾ ਦਿੰਦੇ ਨੇ। ਪ੍ਰੈਕਟੀਕਲੀ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਮੇਰੇ ਇੱਕ ਬਜ਼ੁਰਗ ਮਿੱਤਰ ਸਨ, ਜਦੋਂ ਉਹ ਕਿਤੇ ਉਸ ਸਮੇਂ BSc agriculture ਦੇ ਵਿਦਿਆਰਥੀ ਸੀ, ਜਦੋਂ prof.sahib singh ji 1929 ਤੋਂ ਲੈ ਕੇ 1952 ਤੱਕ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਧਾਰਮਿਕ ਵਿਭਾਗ ਦੇ ਮੁਖੀ ਰਹੇ। ਤਾਂ ਉਹ ਇੱਕ ਦਿਨ ਕਹਿੰਦੇ ਸਾਡੀ ਕਲਾਸ ਲਈ ਪ੍ਰੋਫੈਸਰ ਸਾਹਿਬ ਹੋਰਾਂ ਨੇ, ਤਾਂ ਉਹ ਕਹਿੰਦੇ ਵੀ ਭਾਈ ਗੁਰੂ ਸਾਹਿਬ ਦੀਆਂ ਰਹਿਮਤਾਂ ਰੋਜ਼ ਹੀ ਵਰਸਦੀਆਂ ਨੇ, ਤੇ ਇਹਦੇ ਪਾਤਰ ਬਣਨਾ ਸਿੱਖੋ। ਤੇ ਫਿਰ ਕਹਿੰਦੇ ਅਸੀਂ ਸਵਾਲ ਤੇ ਕਰਨਾ ਹੀ ਸੀ ਵੀ ਪਾਤਰ ਕਿਵੇਂ ਬਣੀਏ। ਕਹਿੰਦੇ ਕਦੀ ਨਿਤਨੇਮ ਨਹੀਂ ਛੱਡੀਦਾ। ਜਦੋਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਕਲਾ ਵਰਤਦੀ ਹੈ, ਬਖਸ਼ਿਸ਼ਾਂ ਹੁੰਦੀਆਂ ਨੇ। ਜਦੋਂ ਤੁਸੀਂ ਜਾਪ ਸਾਹਿਬ ਸਵਈਏ ਤੇ ਚੌਪਈ ਦਾ ਪਾਠ ਕਰਦੇ ਹੋ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਾ ਵਰਤਦੀ ਹੈ। ਇਸੇ ਤਰ੍ਹਾਂ ਤੁਸੀਂ ਰਹਿਰਾਸ ਪੜ੍ਹਦੇ ਹੋ, ਸੋਹਿਲਾ ਬਾਣੀ ਦਾ ਪਾਠ ਕਰਦੇ ਹੋ, ਗੁਰੂ ਦੇ ਹਿਰਦੇ ਨਾਲ ਜੁੜਦੇ ਹੋ, ਤਾਂ ਬਾਣੀ ਆਪਣੇ ਆਪ ਵਿੱਚ ਇੱਕ ਸ਼ਕਤੀ ਹੈ, ਕਿਉਂਕਿ ਜਿਹੜਾ ਸਿਮਰਨ ਅਭਿਆਸ ਹੈ ਤੇ ਬਾਣੀ ਦਾ ਭਰੋਸਾ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਬੇਅੰਤ ਸ਼ਬਦ ਵਾਰ-ਵਾਰ ਜਿਹੜੀ ਸਿਮਰਤੀ ਵਿੱਚ ਅਕਾਲ ਦੇ ਨਾਮ ਨੂੰ ਸਿਮਰਨ ਦਾ ਉਪਦੇਸ਼ ਦਿੰਦੇ ਆ, ਉਹ ਇੱਕ ਸ਼ਕਤੀ ਦਾ ਅਹਿਸਾਸ ਹੈ। ਇਸ ਲਈ ਇਹ ਹਰ ਯੁੱਗ ਵਿੱਚ ਸਾਡੇ ਲਈ ਇੱਕ ਪ੍ਰੇਰਕ ਸ਼ਕਤੀ ਹੈ ਕਿ ਇਹ ਜਿਹੜੀਆਂ ਕਥਾਵਾਂ ਨੇ, ਇਹ ਜਿਹੜਾ ਸਾਡਾ ਅਮੀਰ ਵਿਰਸਾ ਤੇ ਸਾਡਾ ਇਤਿਹਾਸ ਹੈ, ਜਿਹੜੀ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਸਿੱਖਿਆ ਹੈ, ਇਹ ਭਰੋਸਿਆਂ ਵਾਲਿਆਂ ਦੇ ਬੇੜੇ ਪਾਰ ਹੁੰਦੇ ਹਨ। ਇਸ ਲਈ ਸਾਡਾ ਵਸਾਹ ਤੇ ਭਰੋਸਾ ਇੰਨਾ ਪਰਪੱਕ ਹੋਣਾ ਚਾਹੀਦਾ ਕਿ ਜਿਵੇਂ ਡਾਕਟਰ ਕੁਈ ਦੇ ਮਰੀਜ਼ ਵੀ ਤਾਂ ਉਹਦੇ ਵਾਕ ਦੇ ਉੱਤੇ ਭਰੋਸਾ ਕਰਦੇ ਸਨ, ਪਰ Gurbani ਤਾਂ ਧੁਰ ਕੀ ਬਾਣੀ ਹੈ, ਅਕਾਲੀ ਬਾਣੀ ਹੈ, ਸਤਿਗੁਰਾਂ ਨੇ ਬਖਸ਼ਿਸ਼ ਵਿੱਚ ਇਹ ਸਾਡੀ ਝੋਲੀ 'ਚ ਪਾਈ ਹੈ। ਜਿਸ ਹਿਰਦੇ 'ਚ ਹੋਏਗੀ, ਜਿਸ ਰਸਨਾ ਤੇ ਹੋਏਗੀ, ਉੱਥੇ ਸਦੀਵ ਕਾਲ ਕਲਾ ਵਰਤਦੀ ਹੈ, ਰਹਿਮਤਾਂ ਹੁੰਦੀਆਂ ਨੇ, ਬਖਸ਼ਿਸ਼ਾਂ ਹੁੰਦੀਆਂ ਨੇ। ਇਸ ਲਈ ਇਹ ਉਹਨਾਂ ਦਾ ਰਚਿਆ ਹੋਇਆ ਜਿਹੜਾ ਸੰਖੇਪ ਜਿਹਾ ਵੇਰਵਾ ਹੈ, ਸਾਡੇ ਸਭਨਾਂ ਲਈ ਬਹੁਤ ਵੱਡੀ ਪ੍ਰੇਰਕ ਸ਼ਕਤੀ ਹੈ ਕਿ ਸਦੀਵ ਕਾਲ ਸ਼ਬਦ ਤੇ ਭਰੋਸਾ ਰੱਖਣਾ, ਬਾਣੀ ਤੇ ਭਰੋਸਾ ਰੱਖਣਾ, ਗੁਰੂ ਤੇ ਭਰੋਸਾ ਰੱਖਣਾ, ਇਹ ਹੀ ਚੜ੍ਹਦੀ ਕਲਾ ਦਾ ਰਾਜ਼ ਹੈ, ਇਹ ਸਾਡੀ ਜੀਵਨ ਦੀ ਸਫਲਤਾ ਦਾ ਰਾਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।